ਜਾਂਦਾ ਹੈ, ਬਿਲਡਿੰਗ ਦਾ ਇੱਕ ਹਿੱਸਾ ਡਿੱਗ ਜਾਂਦਾ ਹੈ। ਤਾਂ ਉਸ ਤੋਂ ਬਾਅਦ ਕਿਸ ਤਰੀਕੇ ਦੀਆਂ ਤਸਵੀਰਾਂ ਨੇ ਉਹ ਵੀ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਪੂਰੀ ਬਿਲਡਿੰਗ ਬਿਲਡਿੰਗ ਦਾ ਇੱਕ ਹਿੱਸਾ ਮਲਬੇ ਦੇ ਵਿੱਚ ਤਬਦੀਲ ਹੋ ਜਾਂਦਾ ਹੈ। ਚੰਡੀਗੜ੍ਹ ਦੇ ਸੈਕਟਰ ਸਤਾਰਾਂ ਦੇ ਵਿੱਚ ਦੀਆਂ ਦਰਅਸਲ ਤਸਵੀਰਾਂ, ਜਿੱਥੇ ਕਿ ਅਚਾਨਕ ਇਹ ਵੱਡਾ ਹਾਦਸਾ ਵਾਪਰ ਗਿਆ। ਅਚਾਨਕ ਬਿਲਡਿੰਗ ਦਾ ਇੱਕ ਹਿੱਸਾ ਡਿੱਗਿਆ। ਉਹ ਬਿਲਡਿੰਗ ਜਿਹੜੀ ਕਿ ਕਾਫੀ ਸਮੇਂ ਤੋਂ ਖਾਲੀ ਪਈ ਹੋਈ ਸੀ, ਕਿਉਂਕਿ ਜ਼ਿਆਦਾ ਅਨਸੇਫ ਹੋਣ ਦੇ ਕਾਰਨ ਬਿਲਡਿੰਗ ਨੂੰ ਪਹਿਲਾਂ ਹੀ ਜੋ ਕਿ ਖਾਲੀ ਕਰ ਦਿੱਤਾ ਗਿਆ ਸੀ। ਇਹ ਵੀ ਬਹੁਤ ਬਚਾਅ ਦੀ ਗੱਲ ਰਹੀ ਕਿ ਬਿਲਡਿੰਗ ਦੇ ਵਿੱਚ ਉਸ ਵੇਲੇ ਕੋਈ ਵੀ ਮੌਜੂਦ ਨਹੀਂ ਸੀ, ਕਿਉਂਕਿ ਪਹਿਲਾਂ ਇਸ ਨੂੰ ਖਾਲੀ ਕਰ ਦਿੱਤਾ ਗਿਆ ਸੀ। ਤੇ ਇਹ ਵੀ ਦੱਸਿਆ ਜਾ ਰਿਹਾ ਕਿ ਕੁਝ ਦਿਨ ਪਹਿਲਾਂ ਹੀ ਪਿੱਲਰਾਂ ਦੇ ਵਿੱਚ ਵੀ ਤਰੇੜਾਂ ਪੈ ਗਈਆਂ ਸਨ, ਕਿਉਂਕਿ ਜਦੋਂ ਬਿਲਡਿੰਗ ਕੋਈ ਅਨਸੇਫ ਹੁੰਦੀ ਹੈ, ਬਹੁਤ ਜ਼ਿਆਦਾ ਪੁਰਾਣੀ ਹੋ ਜਾਂਦੀ ਹੈ, ਤਾਂ ਉਹ ਫਿਰ ਤਰੇੜਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤਾਂ ਇਸ ਦੇ ਚੱਲਦਿਆਂ ਹੀ ਇਹ ਹਾਦਸਾ ਵਾਪਰਿਆ ਜਦੋਂ ਕਿ ਬਿਲਡਿੰਗ ਦਾ ਇੱਕ ਹਿੱਸਾ ਡਿੱਗ ਗਿਆ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਉਮੇਸ਼ ਸ਼ਰਮਾ ਜੁੜੇ ਹੋਏ ਨੇ। ਉਮੇਸ਼, ਸੈਕਟਰ ਸਤਾਰਾਂ ਦੇ ਵਿੱਚ ਇਹ ਹਾਦਸਾ ਵਾਪਰਿਆ, ਤਸਵੀਰਾਂ ਵੀ ਵਿਖਾ ਰਹੇ ਹਾਂ। ਕੀ ਕੋਈ ਜਾਣਕਾਰੀ, ਕਿੰਨੀ ਕੁ ਇਹ ਪੁਰਾਣੀ ਬਿਲਡਿੰਗ ਸੀ, ਕਿੰਨਾ ਸਮਾਂ ਪਹਿਲਾਂ ਇਸ ਨੂੰ ਖਾਲੀ ਕਰ ਦਿੱਤਾ ਗਿਆ ਸੀ, ਕਿਵੇਂ ਹਾਦਸਾ ਵਾਪਰਿਆ?
ਨਹੀਂ, ਬਿਲਡਿੰਗ ਕਾਫੀ ਪੁਰਾਣੀ ਸੀਗੀ। ਹੁਣ ਐਗਜ਼ੈਕਟ ਤਾਂ ਦੇਖੋ ਕਿ ਦੱਸ ਨਹੀਂ ਸਕਦੇ, ਲੇਕਿਨ ਇੰਨਾ ਜ਼ਰੂਰ ਹੈ ਕਿ ਬਿਲਡਿੰਗ ਕਾਫੀ ਪੁਰਾਣੀ ਸੀ ਔਰ ਅਲਰਟ ਦੇ ਚਲਦੇ ਇਹਨੂੰ ਪਹਿਲੇ ਹੀ ਖਾਲੀ ਕਰਾਇਆ ਹੋਇਆ ਸੀਗਾ ਕੁਝ ਸਮੇਂ ਤੋਂ। ਬਿਲਡਿੰਗ ਵਿੱਚ ਕੋਈ ਮੌਜੂਦ ਨਹੀਂ ਹੈ, ਕੋਈ ਜਾਨੀ ਮਾਲ ਦਾ ਕੋਈ ਨੁਕਸਾਨ ਨਹੀਂ ਹੋਇਆ, ਕਿਉਂਕਿ ਪ੍ਰਸ਼ਾਸਨ, ਕਿਉਂਕਿ ਸਤਾਰਾਂ ਸੈਕਟਰੀ ਡੀਸੀ ਆਫਿਸ ਹੈ ਨਾਲ ਔਰ ਇਹ ਬਿਲਕੁਲ ਨਾਲ ਲੱਗਦਾ ਏਰੀਆ, ਔਰ ਇਸ ਕਰਕੇ ਬਿਲਡਿੰਗ ਤੇ ਆਸ-ਪਾਸ ਦੇ ਏਰੀਆ ਨੂੰ ਪਹਿਲੇ ਹੀ ਅਲਰਟ ਦੇ ਚਲਦੇ ਖਾਲੀ ਕਰਾਇਆ ਸੀਗਾ।
ਹੂੰ
ਜੇ ਬਿਲਡਿੰਗ ਦਾ ਇੱਕ ਹਿੱਸਾ ਜਿਹੜਾ ਢਹਿਆ, ਇਸ ਕਰਕੇ ਕੋਈ ਜਾਨੀ ਮਾਲ ਦਾ ਨੁਕਸਾਨ ਨਹੀਂ ਹੋਇਆ। ਪ੍ਰਸ਼ਾਸਨਿਕ ਅਧਿਕਾਰੀ ਮੌਕੇ ਤੇ ਵੀ ਮੌਜੂਦ ਨੇ। ਔਰ ਜਿੱਦਾਂ ਇਹਤਿਆਤਨ ਜਦੋਂ ਦਰਾਰ ਤਰੇੜਾਂ ਪੈ ਜਾਣ ਤਾਂ ਪਹਿਲਾਂ ਹੀ ਬਿਲਡਿੰਗ ਨੂੰ ਇਸੀ ਕਰਕੇ ਇਹਤਿਆਤਨ ਖਾਲੀ ਕਰਵਾ ਕੇ ਮਾਲਿਕ ਨੂੰ ਨੋਟਿਸ ਦੇ ਕੇ ਖਾਲੀ ਕਰਵਾ ਲਿਆ ਸੀਗਾ ਤਾਂ ਕਿ ਕੋਈ ਜਾਨ ਮਾਲ ਦਾ ਨੁਕਸਾਨ ਨਾ ਹੋਏ। ਔਰ ਅੱਜ ਜਿਹੜੀ ਇਹ ਬਿਲਡਿੰਗ ਢਹੀ ਹੈ, ਹਿੱਸਾ ਢਹਿਆ, ਇਸ ਨੂੰ ਲੈ ਕੇ ਵੀ ਹੁਣ ਬਾਕੀ, ਕਿਉਂਕਿ ਇਹ ਪਹਿਲਾਂ ਇਹ ਐਕਚੁਅਲੀ ਪਰਮਿੰਦਰ ਪਹਿਲਾਂ ਹੀ ਡਿਸਾਈਡਡ ਸੀਗਾ ਕਿ ਇਹਨੂੰ ਢਾਹ ਕੇ ਦੁਬਾਰਾ ਕੰਸਟਰਕਸ਼ਨ ਹੋਣੀ ਹੈ, ਲੇਕਿਨ ਅਚਾਨਕ ਜਿਹੜਾ ਹਿੱਸਾ ਢਹਿਆ ਉਹ ਕਿਤੇ ਨਾ ਕਿਤੇ ਅੰਦਾਜ਼ਾ ਸੀਗਾ ਕਿ ਢਹੇਗਾ, ਲੇਕਿਨ ਏਦਾਂ ਹੋਏਗਾ ਇਹ ਵੀ ਅੰਦਾਜ਼ਾ ਨਹੀਂ ਸੀ। ਇੰਨਾ ਜ਼ਰੂਰ ਹੈ ਕਿ ਇਹਦੇ ਵਿੱਚ ਕੋਈ ਮਜ਼ਦੂਰ ਜਾਂ ਕੋਈ ਕੋਈ ਕਈ ਵਾਰ ਕੋਈ ਰਹਿ ਜਾਂਦਾ ਅੰਦਰ, ਉਹ ਬੰਦਾ ਕੋਈ ਇੱਥੇ ਮੌਜੂਦ ਨਹੀਂ ਸੀ ਕਿਉਂਕਿ ਬਿਲਡਿੰਗ ਹਾਲਤ ਖਰਾਬ ਸੀਗੀ, ਇਸ ਕਰਕੇ ਜਾਨ ਮਾਲ ਦਾ ਨੁਕਸਾਨ ਹੋਣ ਤੋਂ ਬਚ ਗਿਆ।
ਜੀ ਉਮੇਸ਼, ਜੇ ਲੋਕੇਸ਼ਨ ਬਾਰੇ ਥੋੜੀ ਹੋਰ ਜਾਣਕਾਰੀ ਦੇ ਸਕੋ, ਸੈਕਟਰ ਸਤਾਰਾਂ ਕਿਹੜੇ ਕਿਹੜੇ ਪਾਸੇ ਇਹ ਬਿਲਡਿੰਗ ਹੈ?
ਸਤਾਰਾਂ ਸੈਕਟਰ ਮਹਿਫਿਲ ਇੱਕ ਰੈਸਟੋਰੈਂਟ ਹੁੰਦਾ ਸੀ, ਉਹਦੇ ਨਾਲ ਹੀ ਬਿਲਡਿੰਗ ਦਾ ਇੱਕ ਇਹ ਬਿਲਡਿੰਗ ਮੌਜੂਦ ਹੈ ਔਰ ਡੀਸੀ ਆਫਿਸ ਵੀ ਕੁਝ ਚੰਦ ਕਦਮਾਂ ਦੀ ਦੂਰੀ ਤੇ ਹੀ ਆਪਾਂ ਕਹਿ ਸਕਦੇ ਹਾਂ ਸਥਿਤ ਹੈ।
ਹੂੰ
ਔਰ ਸਤਾਰਾਂ ਸੈਕਟਰ, ਜੇ ਆਪਾਂ ਸਤਾਰਾਂ ਸੈਕਟਰ ਦਾ ਇੱਕ ਜਿਹੜਾ ਪੁਲ ਬਣਿਆ ਹੋਇਆ ਹੈ ਛੋਟਾ ਜਿਹਾ, ਉਸ ਦੇ ਨਾਲ ਹੀ ਇਹ ਬਿਲਡਿੰਗ ਮੌਜੂਦ ਹੈ, ਉਸੇ ਰੋਡ ਤੇ ਬਿਲਡਿੰਗ ਇਹ ਮੌਜੂਦ ਹੈ।
ਹੂੰ
ਮਹਿਫਿਲ ਇੱਕ ਰੈਸਟੋਰੈਂਟ ਬੜਾ ਫੇਮਸ ਹੁੰਦਾ ਸੀ, ਉੱਥੇ ਬਿਲਡਿੰਗ ਦਾ ਹਿੱਸਾ ਜਿਹੜਾ ਨਾਲ ਹੈ ਉਹ ਉਹ ਹਿੱਸਾ ਢਹਿਆ।
ਉਮੇਸ਼, ਕਿੰਨੇ ਕੁ ਵਜੇ ਇਹ ਹਾਦਸਾ ਵਾਪਰਿਆ? ਕੋਈ ਪ੍ਰਤੱਖਦਰਸ਼ੀ ਉਸ ਵੇਲੇ ਮੌਕੇ ਤੋਂ ਕਿਸੇ ਨੇ ਦੇਖਿਆ ਹੋਵੇ?
ਨਹੀਂ, ਹਾਦਸਾ ਅੱਜ ਦਾ ਹੀ ਦੱਸਿਆ ਜਾ ਰਿਹਾ ਹੈ ਕਿ ਟਾਈਮਿੰਗ ਦਾ ਐਗਜ਼ੈਕਟ ਪਤਾ ਨਹੀਂ ਕਿੰਨੇ ਵਜੇ ਹੈ, ਕਿਉਂਕਿ ਜਿਹੜਾ ਕੋਈ ਬੰਦਾ ਸਵੇਰੇ ਸੈਰ ਕਰਨ ਜਾਂ ਕੋਈ ਨਿਕਲਦੇ ਲੋਕੀ, ਉਹਨਾਂ ਨੇ ਦੇਖਿਆ ਔਰ ਉਸ ਤੋਂ ਬਾਅਦ ਉੱਥੇ ਪੁਲਿਸ ਵੀ ਪਹੁੰਚੀ ਹੈ, ਪ੍ਰਸ਼ਾਸਨਿਕ ਜਿਹੜੇ ਅਧਿਕਾਰੀ ਨੇ ਉਹ ਵੀ ਉੱਥੇ ਪਹੁੰਚੇ ਨੇ।
ਹੂੰ ਜੀ
ਔਰ ਜਿਸ ਹਿਸਾਬ ਨਾਲ ਮੈਂ ਦੱਸਿਆ ਕਿ ਇਹਤਿਆਤਨ ਇਹਨੂੰ ਖਾਲੀ ਪਹਿਲਾਂ ਹੀ ਕਰਾ ਲਿਆ ਗਿਆ ਸੀਗਾ, ਤਾਂ ਮੇਨ ਹੁੰਦਾ ਕਿ ਜੇ ਕੋਈ ਹਿੱਸਾ ਢਹਿ ਜਾਏ, ਕੁਝ ਹੋ ਜਾਏ, ਕੋਈ ਜਾਨ ਮਾਲ ਦਾ ਨੁਕਸਾਨ ਨਾ ਹੋਏ, ਤਾਂ ਇਹਤਿਆਤਨ ਇਸ ਕਰਕੇ ਜਾਨ ਮਾਲ ਦਾ ਨੁਕਸਾਨ ਨਹੀਂ ਹੋਇਆ। ਇਹ ਸਭ ਤੋਂ ਵੱਡਾ ਇੱਕ ਰਾਹਤ ਆਪਾਂ ਕਹਿ ਸਕਦੇ ਹਾਂ।
ਜੀ ਠੀਕ ਹੈ ਉਮੇਸ਼, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਤੁਹਾਨੂੰ ਚੰਡੀਗੜ੍ਹ ਦੇ ਸੈਕਟਰ ਸਤਾਰਾਂ ਦੀਆਂ ਤਸਵੀਰਾਂ ਵਿਖਾ ਰਹੇ ਜਿੱਥੇ ਕਿ ਵੱਡਾ ਹਾਦਸਾ ਵਾਪਰਿਆ, ਅਚਾਨਕ ਬਿਲਡਿੰਗ ਦਾ ਇੱਕ ਹਿੱਸਾ ਡਿੱਗ ਜਾਂਦਾ ਹੈ। ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਕਿ ਜਦੋਂ ਬਿਲਡਿੰਗ ਦਾ ਇੱਕ ਹਿੱਸਾ ਡਿੱਗ ਗਿਆ ਤੇ ਪੂਰੀ ਦਾ ਪੂਰੀ ਇਮਾਰਤ ਜਿਹੜੀ ਕਿ ਕਿਵੇਂ ਬਿਲਡਿੰਗ ਦਾ ਇੱਕ ਹਿੱਸਾ ਮਲਬੇ ਦੇ ਵਿੱਚ ਬਦਲ ਜਾਂਦਾ ਹੈ। ਮਲਬਾ ਸਾਫ਼ ਤੌਰ ਤੇ ਪਿਆ ਹੋਇਆ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ। ਹੋਰ ਵੀ ਅਸੀਂ ਜਿਵੇਂ ਜਾਣਕਾਰੀ ਆਵੇਗੀ ਤਾਂ ਉਹ ਜਾਣਕਾਰੀ ਵੀ ਸਭ ਤੋਂ ਪਹਿਲਾਂ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾਵਾਂਗੇ। ਸੈਕਟਰ ਸਤਾਰਾਂ ਜਿਸ ਨੂੰ ਕਿ ਚੰਡੀਗੜ੍ਹ ਦਾ ਦਿਲ ਕਿਹਾ ਜਾਂਦਾ ਹੈ, ਬਹੁਤ ਸਾਰੇ ਜਿਹੜੇ ਪੰਜਾਬ ਤੋਂ ਲੋਕ ਆਉਂਦੇ ਨੇ, ਚੰਡੀਗੜ੍ਹ ਘੁੰਮਣ ਆਉਂਦੇ ਨੇ, ਤਾਂ ਇਹ ਸੁਭਾਵਿਕ ਹੈ ਕਿ ਉਹ ਸੈਕਟਰ ਸਤਾਰਾਂ ਵੀ ਸਾਰੇ ਜਾਂਦੇ ਨੇ ਤੇ ਜਿਹੜੇ ਵੀ ਗਏ ਲੋਕ ਗਏ ਉਹ ਜ਼ਰੂਰ ਉਹਨਾਂ ਨੂੰ ਜਾਣਕਾਰੀ ਹੋਵੇਗੀ ਕਿ ਮਹਿਫਿਲ ਹੋਟਲ ਦੇ ਬਿਲਕੁਲ ਨੇੜੇ ਇਹ ਬਿਲਡਿੰਗ ਬਹੁਤ ਪੁਰਾਣੀ ਬਿਲਡਿੰਗ ਦੱਸੀ ਜਾ ਰਹੀ ਹੈ। ਪੁਰਾਣੀ ਬਿਲਡਿੰਗ ਹੋਣ ਦੇ ਕਾਰਨ ਇਸ ਨੂੰ ਪਹਿਲਾਂ ਹੀ ਜੋ ਕਿ ਖਾਲੀ ਕਰਵਾ ਦਿੱਤਾ ਗਿਆ ਸੀ। ਇਹ ਵੀ ਦੱਸਿਆ ਜਾ ਰਿਹਾ ਕਿ ਕੁਝ ਦਿਨ ਪਹਿਲਾਂ ਪਿੱਲਰਾਂ ਦੇ ਵਿੱਚ ਤਰੇੜਾਂ ਪੈ ਗਈਆਂ ਸਨ। ਤਾਂ ਜਦੋਂ ਕੋਈ ਬਿਲਡਿੰਗ ਇਮਾਰਤ ਬਹੁਤ ਪੁਰਾਣੀ ਹੋ ਜਾਂਦੀ ਹੈ ਤਾਂ ਉਸ ਨੂੰ ਫਿਰ ਅਨਸੇਫ ਡਿਕਲੇਅਰ ਕੀਤਾ ਜਾਂਦਾ। ਉਸ ਦੇ ਬਾਅਦ ਉਸ ਪਹਿਲਾ ਕੰਮ ਇਹੀ ਹੁੰਦਾ ਕਿ ਉਸ ਬਿਲਡਿੰਗ ਨੂੰ ਖਾਲੀ ਕੀਤਾ ਜਾਵੇ ਤੇ ਇਸੇ ਕਰਕੇ ਬਹੁਤ ਬਚਾਅ ਦੀ ਗੱਲ ਰਹੀ ਹੈ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ, ਕਿਉਂਕਿ ਪਹਿਲਾਂ ਹੀ ਇਸ ਬਿਲਡਿੰਗ ਨੂੰ ਖਾਲੀ ਕਰ ਦਿੱਤਾ ਗਿਆ ਸੀ। ਤੇ ਇਹ ਵੀ ਦੱਸਿਆ ਜਾ ਰਿਹਾ ਕਿ ਕੁਝ ਦਿਨ ਪਹਿਲਾਂ ਪਿੱਲਰਾਂ ਦੇ ਵਿੱਚ ਤਰੇੜਾਂ ਵੀ ਪੈ ਗਈਆਂ ਸਨ। ਜਦੋਂ ਕੋਈ ਬਹੁਤ ਪੁਰਾਣੀ ਬਿਲਡਿੰਗ ਹੁੰਦੀ ਹੈ, ਜਦੋਂ ਤਰੇੜਾਂ ਪੈਂਦੀਆਂ ਨੇ, ਉਹ ਵੀ ਆਪਣੇ ਆਪ ਦੇ ਵਿੱਚ ਇੱਕ ਇੰਡੀਕੇਸ਼ਨ ਹੁੰਦਾ ਹੈ ਕਿ ਉਸ ਤੋਂ ਬਾਅਦ ਇਸ ਤਰੀਕੇ ਦਾ ਹਾਦਸਾ ਵਾਪਰ ਸਕਦਾ ਜਾਂ ਬਿਲਡਿੰਗ ਡਿੱਗ ਸਕਦੀ ਹੈ। ਤਾਂ ਅਚਾਨਕ ਬਿਲਡਿੰਗ ਦਾ ਇੱਕ ਹਿੱਸਾ ਡਿੱਗਦਾ ਹੈ, ਤਸਵੀਰਾਂ 'ਚ ਵੇਖਿਆ ਜਾ ਸਕਦਾ ਹੈ। ਹਾਲਾਂਕਿ ਬਾਕੀ ਹਿੱਸਾ ਬਿਲਡਿੰਗ ਦਾ ਤਸਵੀਰਾਂ 'ਚ ਨਜ਼ਰ ਆ ਰਿਹਾ, ਇੱਕ ਹਿੱਸਾ ਮਲਬੇ ਦੇ ਵਿੱਚ ਤਬਦੀਲ ਹੋਇਆ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ। ਚੰਡੀਗੜ੍ਹ ਦੇ ਸੈਕਟਰ ਸਤਾਰਾਂ ਦੀਆਂ ਤੁਹਾਨੂੰ ਅਸੀਂ ਇਹ ਤਸਵੀਰਾਂ ਵਿਖਾ ਰਹੇ ਹਾਂ ਜਿੱਥੇ ਕਿ ਅਚਾਨਕ ਇਹ ਵੱਡਾ ਹਾਦਸਾ ਵਾਪਰ ਜਾਂਦਾ ਜਦੋਂ ਅਚਾਨਕ ਬਿਲਡਿੰਗ ਦਾ ਇੱਕ ਹਿੱਸਾ ਡਿੱਗ ਗਿਆ। ਉਸ ਦੇ ਬਾਅਦ ਮੌਕੇ ਤੇ ਜੋ ਕਿ ਪ੍ਰਸ਼ਾਸਨ ਦੇ ਅਧਿਕਾਰੀ ਵੀ ਪਹੁੰਚੇ ਹੋਏ ਨੇ, ਮੌਕੇ ਤੇ ਜਾ ਕੇ ਜਾ ਕੇ ਜਿਹੜਾ ਕਿ ਹੋਰ ਜਾਣਕਾਰੀ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
अगर इसकी शटरिंग नीचे अगर सपोर्ट दी होती, जैक वगैरह लेके आए थे मालिक, वो मालाबार वाले भाग गए और ठेकेदार भी भाग गया, तो नुकसान तो मालिक का होता है जी। बाकी तो कोर्ट कचहरी वाली दूर की बातें है, लेकिन अब ये काम तो दो साल की बिल्डिंग बनेगी, करोड़ों का नुकसान हो गया जी। मेरा नाम कमलजीत सिंह सिद्धू है।
ਚੰਡੀਗੜ੍ਹ ਦੇ ਸੈਕਟਰ ਸਤਾਰਾਂ ਦੇ ਵਿੱਚ ਬਿਲਡਿੰਗ ਡਿੱਗੀ ਹੈ, ਉਸ ਦੇ ਨਾਲ ਵਾਲੀ ਬਿਲਡਿੰਗ ਦੇ ਮਾਲਕ।
ਤਾਂ ਚੰਡੀਗੜ੍ਹ ਦੇ ਸੈਕਟਰ ਸਤਾਰਾਂ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਜਿੱਥੇ ਕਿ ਅਚਾਨਕ ਵੱਡਾ ਹਾਦਸਾ ਵਾਪਰ ਜਾਂਦਾ ਜਦੋਂ ਅਚਾਨਕ ਬਿਲਡਿੰਗ ਦਾ ਇੱਕ ਹਿੱਸਾ ਡਿੱਗਿਆ। ਆ ਤਾਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਕਿ ਜਦੋਂ ਬਿਲਡਿੰਗ ਦਾ ਹਿੱਸਾ ਡਿੱਗਿਆ ਕਿਵੇਂ ਮਲਬਾ ਨਜ਼ਰ ਆ ਰਿਹਾ, ਮਲਬੇ ਦੇ ਵਿੱਚ ਜਿਹੜੀ ਬਿਲਡਿੰਗ ਦਾ ਇੱਕ ਹਿੱਸਾ ਤਬਦੀਲ ਹੋ ਜਾਂਦਾ ਹੈ। ਉਸ ਦੇ ਬਾਅਦ ਪ੍ਰਸ਼ਾਸਨ ਦੇ ਅਧਿਕਾਰੀ ਜੋ ਕਿ ਮੌਕੇ ਤੇ ਪਹੁੰਚੇ ਨੇ, ਉਹਨਾਂ ਦੇ ਵੱਲੋਂ ਵੀ ਹੋਰ ਜਾਣਕਾਰੀ ਜੋ ਕਿ ਇਕੱਠੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦਰਅਸਲ ਮਹਿਫਲ ਹੋਟਲ ਦੇ ਬਿਲਕੁਲ ਨੇੜੇ ਇਹ ਬਿਲਡਿੰਗ ਬਹੁਤ ਪੁਰਾਣੀ ਬਿਲਡਿੰਗ ਦੱਸਿਆ ਜਾ ਰਿਹਾ ਹੈ। ਇਸ ਦੇ ਚੱਲਦਿਆਂ ਇਸ ਨੂੰ ਜੋ ਕਿ ਅਨਸੇਫ ਡਿਕਲੇਅਰ ਕੀਤਾ ਗਿਆ ਸੀ, ਖਾਲੀ ਕਰ ਦਿੱਤਾ ਗਿਆ ਸੀ। ਕੁਝ ਦਿਨ ਪਹਿਲਾਂ ਇਸ ਦੇ ਵਿੱਚ ਤਰੇੜਾਂ ਵੀ ਆ ਗਈਆਂ ਸਨ। ਤਾਂ ਇਸ ਦੇ ਚੱਲਦਿਆਂ ਜਿਹੜਾ ਕਿ ਅਚਾਨਕ ਇਹ ਪੂਰਾ ਹਾਦਸਾ ਵਾਪਰ ਜਾਂਦਾ, ਜਦੋਂ ਬਿਲਡਿੰਗ ਦਾ ਇੱਕ ਹਿੱਸਾ ਇੱਕ ਹਿੱਸਾ ਡਿੱਗ ਜਾਂਦਾ ਹੈ। ਆ ਇੱਕ ਹਿੱਸਾ ਡਿੱਗਿਆ ਹੋਇਆ ਉਹ ਮਲਬੇ ਦੇ ਵਿੱਚ ਤਬਦੀਲ ਹੋਇਆ ਵੀ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਹੈ। ਆ ਤਾਂ ਗਰਾਊਂਡ ਜ਼ੀਰੋ ਦੀਆਂ ਤੁਹਾਨੂੰ ਸੈਕਟਰ ਸਤਾਰਾਂ ਦੀਆਂ ਤਸਵੀਰਾਂ ਵਿਖਾ ਰਹੇ, ਜਿੱਥੋਂ ਮੇਰੇ ਸਹਿਯੋਗੀ ਮਨੋਜ ਰਾਠੀ ਜੁੜ ਚੁੱਕੇ ਨੇ। ਆ ਮਨੋਜ, ਹੁਣ ਤੱਕ ਦੀ ਕੀ ਕੋ ਜਾਣਕਾਰੀ, ਕਿੰਨੀ ਪੁਰਾਣੀ ਬਿਲਡਿੰਗ, ਕਦੋਂ ਇਹ ਪੂਰਾ ਹਾਦਸਾ ਵਾਪਰਿਆ, ਕੀ ਹੋਰ ਨੇੜੇ ਤੇੜੇ ਕਿਸੇ ਇਮਾਰਤ ਦਾ ਕੋਈ ਬਿਲਡਿੰਗ ਦਾ ਇਸ ਦੇ ਨਾਲ ਨੁਕਸਾਨ ਤਾਂ ਨਹੀਂ ਹੋਇਆ?
ਦੇਖੋ ਪਰਮਿੰਦਰ, ਇਹਦੇ ਵਿੱਚ ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ, ਕਾਫੀ ਪੁਰਾਣੀ ਬਿਲਡਿੰਗ ਸੀ ਔਰ ਸੈਕਟਰ ਸਤਾਰਾਂ ਦੀ ਇਹ ਸਭ ਤੋਂ ਪੁਰਾਣੀ ਬਿਲਡਿੰਗ ਦੇ ਵਿੱਚ ਇੱਕ ਬਿਲਡਿੰਗ ਸੀ, ਬਿਲਕੁਲ ਮਹਿਫਿਲ ਹੋਟਲ ਦੇ ਨਾਲ ਵਾਲੀ ਬਿਲਡਿੰਗ। ਹਾਲਾਂਕਿ ਕੁਝ ਦਿਨ ਪਹਿਲਾਂ ਜਦ ਇਸ ਬਿਲਡਿੰਗ ਦੇ ਵਿੱਚ ਤਰੇੜਾਂ ਆਈ, ਸ਼ਿਕਾਇਤਾਂ ਆਈ, ਤਾਂ ਪ੍ਰਸ਼ਾਸਨਿਕ ਅਧਿਕਾਰੀ ਵੀ ਉੱਥੇ ਪਹੁੰਚੇ ਸੀਗੇ। ਇਹ ਕੁਝ ਪਹਿਲਾਂ ਦੀ ਗੱਲ, ਔਰ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਇਸ ਨੂੰ ਅਨਸੇਫ ਡਿਕਲੇਅਰ ਕੀਤਾ ਗਿਆ ਸੀਗਾ। ਹਾਲਾਂਕਿ ਇਹ ਪੂਰਾ ਪ੍ਰਸ਼ਾਸਨ ਸਟੇਟ ਆਫਿਸ ਦੇ ਅੰਡਰ ਇਹ ਸਾਰੀ ਜਿਹੜੀ ਹੈਗੀ ਸ਼ੋਰੂਮਸ ਆਉਂਦੇ ਹੈ, ਇਸ ਕਰਕੇ ਪੂਰੇ ਅਫਸਰ ਉੱਥੇ ਪਹੁੰਚੇ ਸੀ ਔਰ ਪੂਰਾ ਇਹਨੂੰ ਅਨਸੇਫ ਡਿਕਲੇਅਰ ਕਰਕੇ ਇਹਨੂੰ ਬਿਲਡਿੰਗ ਨੂੰ ਪੂਰਾ ਖਾਲੀ ਕਰਾ ਦਿੱਤਾ ਗਿਆ ਸੀਗਾ। ਯਾਨੀ ਕਿ ਇੱਥੇ ਕਿਸੇ ਵੀ ਤਰ੍ਹਾਂ ਦੀ ਕੋਈ ਕੰਮ ਨਹੀਂ ਚੱਲ ਰਿਹਾ ਸੀਗਾ ਜਾਂ ਕਿਸੇ ਤਰ੍ਹਾਂ ਦੀ ਕੋਈ ਲੇਬਰ ਨਹੀਂ ਲੱਗੀ ਹੋਈ ਸੀ। ਲੇਕਿਨ ਅੱਜ ਸਵੇਰੇ ਅਚਾਨਕ ਇੱਕ ਪਾਸਾ ਜਿਹੜਾ ਹੈ ਬਿਲਡਿੰਗ ਦਾ, ਉਹ ਅਚਾਨਕ ਜਿਹੜਾ ਹੈ ਉਹ ਡਿੱਗ ਪਿਆ। ਹਾਲਾਂਕਿ ਜਿਹੜਾ ਮਾਲਿਕ ਨੂੰ ਪਹਿਲਾਂ ਹੀ ਨੋਟਿਸ ਜਿਹੜਾ ਹੈਗਾ ਦਿੱਤਾ ਗਿਆ ਸੀਗਾ ਕਿ ਇੱਥੇ ਬਿਲਡਿੰਗ ਜਿਹੜੀ ਕੰਸਟਰਕਸ਼ਨ ਇਹਨੂੰ ਗਿਰਾ ਕੇ ਕਰਨੀ ਹੈ। ਹਾਲਾਂਕਿ ਮਾਲਿਕ ਵੱਲੋਂ ਹਾਮੀ ਵੀ ਭਰੀ ਗਈ ਸੀ ਔਰ ਕੁਝ ਹੀ ਦਿਨਾਂ ਦੇ ਵਿੱਚ ਇਹਦਾ ਕੰਮ ਵੀ ਸ਼ੁਰੂ ਹੋਣ ਵਾਲਾ ਸੀਗਾ, ਜਿਹੜੀ ਹੁਣ ਤੱਕ ਦੀ ਜਾਣਕਾਰੀ ਹੈ। ਲੇਕਿਨ ਅਚਾਨਕ ਥੋੜੀ ਦੇਰ ਪਹਿਲਾਂ ਹੀ ਇਸ ਬਿਲਡਿੰਗ ਦਾ ਇੱਕ ਹਿੱਸਾ ਢਹਿ ਗਿਆ। ਹਾਲਾਂਕਿ ਇਹ ਬੜੀ ਰਾਹਤ ਦੀ ਗੱਲ ਹੈ ਪਰਮਿੰਦਰ ਕਿ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਇਹਦੇ ਵਿੱਚ ਨਹੀਂ ਹੋਇਆ। ਹਾਲਾਂਕਿ ਪਹਿਲਾਂ ਹੀ ਖਾਲੀ ਕਰਾ ਲਈ ਗਈ ਸੀ, ਲੇਕਿਨ ਜਦ ਢਹੀ ਹੈ ਤਾਂ ਬਿਲਕੁਲ ਮੌਕੇ ਤੇ ਜਿਹੜਾ ਰੈਸਕਿਊ ਆਪਰੇਸ਼ਨ ਦੀ ਟੀਮ ਹੈ, ਜਿਹੜੀ ਫਾਇਰ ਦੀ ਗੱਡੀਆਂ, ਉਹ ਜ਼ਰੂਰ ਮੌਕੇ ਤੇ ਪਹੁੰਚੇ ਤੇ ਪ੍ਰਸ਼ਾਸਨਿਕ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਹੈ। ਹਾਲਾਂਕਿ ਬਿਲਡਿੰਗ ਦੇ ਅੰਦਰ ਤਾਂ ਕੋਈ ਨਹੀਂ ਹੈ, ਲੇਕਿਨ ਨੇੜੇ ਜਿਹੜੇ ਵੀ ਉੱਥੇ ਦੁਕਾਨਾਂ ਨੇ ਜਾਂ ਫਿਰ ਹੋਰ ਵੀ ਚੀਜ਼ਾਂ ਨੇ, ਉੱਥੇ ਤਾਂ ਨਹੀਂ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਹੋਇਆ।
ਠੀਕ ਹੈ ਮਨੋਜ, ਫਿਲਹਾਲ ਦੀ ਜਾਣਕਾਰੀ ਬਹੁਤ ਬਹੁਤ ਧੰਨਵਾਦ। ਸੈਕਟਰ ਸਤਾਰਾਂ ਜਿੱਥੇ ਕਿ ਬਿਲਡਿੰਗ ਦਾ ਇੱਕ ਹਿੱਸਾ ਡਿੱਗਿਆ, ਉੱਥੋਂ ਹੀ ਮੇਰੇ ਸਹਿਯੋਗੀ ਉਮੇਸ਼ ਸ਼ਰਮਾ ਵੀ ਲਾਈਵ ਜੁੜੇ ਹੋਏ ਨੇ। ਉਮੇਸ਼, ਹੁਣ ਤੱਕ ਦੀ ਕੀ ਕੋ ਜਾਣਕਾਰੀ ਹੈ, ਕਿ ਮੌਕੇ ਤੇ ਅਧਿਕਾਰੀ ਪਹੁੰਚੇ ਹੋਏ ਨੇ, ਕਿੰਨੇ ਵਜੇ ਹਾਦਸਾ ਵਾਪਰਿਆ, ਇਸ ਨੂੰ ਲੈ ਕੇ ਕੋਈ ਜਾਣਕਾਰੀ ਸਾਹਮਣੇ ਆਈ ਹੈ?
ਜੀ ਬਿਲਕੁਲ, ਦੇਖੋ ਸਵੇਰੇ ਸੱਤ ਵਜੇ ਦਾ ਇਹ ਹਾਦਸਾ ਦੱਸਿਆ ਜਾ ਰਿਹਾ ਹੈ ਕਿ ਸੱਤ ਵਜੇ ਜਿਹੜਾ ਹੈਗਾ ਇਹ ਬਿਲਡਿੰਗ ਗਿਰੀ ਹੈ। ਔਰ ਜਿੱਦਾਂ ਆਪਾਂ ਪਹਿਲਾਂ ਵੀ ਜ਼ਿਕਰ ਕਰ ਰਹੇ ਸੀ ਜਾਂ ਮਨੋਜ ਨੇ ਵੀ ਦੱਸਿਆ ਕਿ ਇਸ ਬਿਲਡਿੰਗ ਨੂੰ ਇਹਤਿਆਤਨ ਖਾਲੀ ਕਰਾ ਲਿਆ ਗਿਆ ਸੀਗਾ ਔਰ ਸਵੇਰੇ ਸੱਤ ਵਜੇ ਦਾ ਇਹ ਹਾਦਸਾ ਹੈ। ਸੱਤ ਵਜੇ ਬਿਲਡਿੰਗ ਜਿਹੜੀ ਹੈ, ਕਿਉਂਕਿ ਹਾਲਾਤ ਤੁਸੀਂ ਦੇਖੋ, ਤਸਵੀਰ ਦੇਖੋ ਕਿ ਜਿਸ ਹਿਸਾਬ ਨਾਲ ਬਿਲਡਿੰਗ ਗਿਰੀ ਹੈ, ਇਹ ਜਰਜਰ ਹੋ ਚੁੱਕੀ ਸੀ, ਤਰੇੜਾਂ ਇਹਦੇ ਵਿੱਚ ਪੈ ਚੁੱਕੀਆਂ ਸੀ ਬਿਲਡਿੰਗ ਵਿੱਚ। ਔਰ ਉਸ ਤੋਂ ਕੁਝ ਸਮਾਂ ਪਹਿਲਾਂ, ਯਾਨੀ ਕਿ ਤਕਰੀਬਨ ਜੇ ਆਪਾਂ ਗੱਲ ਕਰੀਏ ਕਿ ਥੋੜੇ ਦਿਨ ਪਹਿਲਾਂ ਇਸ ਦੀ ਬਿਲਡਿੰਗ ਦੀ ਹਾਲਤ ਨੂੰ ਦੇਖ ਕੇ ਇਹਨੂੰ ਖਾਲੀ ਕਰਾਇਆ ਗਿਆ ਸੀਗਾ ਤਾਂ ਕਿ ਇੱਥੇ ਜਾਨ ਮਾਲ ਦਾ ਕੋਈ ਨੁਕਸਾਨ ਨਾ ਹੋਵੇ।
ਹੂੰ
ਔਰ ਹੁਣ ਤੁਸੀਂ ਦੇਖੋ ਕਿ ਫਾਇਰ ਬ੍ਰਿਗੇਡ ਦੀ ਗੱਡੀਆਂ ਇੱਥੇ ਮੌਜੂਦ ਹੈ, ਪੁਲਿਸ ਤੇ ਚੰਡੀਗੜ੍ਹ ਪੁਲਿਸ ਦੇ ਇੱਥੇ ਮੌਜੂਦ ਹੈ, ਪ੍ਰਸ਼ਾਸਨ ਦੇ ਅਧਿਕਾਰੀ ਇੱਥੇ ਮੌਜੂਦ ਹੈ। ਤੇ ਬਿਲਡਿੰਗ ਵਿੱਚ ਬਿਲਡਿੰਗ ਮਾਲਿਕ ਨੂੰ ਜੇ ਆਪਾਂ ਗੱਲ ਕਰੀਏ, ਥੋੜਾ ਹੋਰ ਮੈਂ ਕਹਾਂਗਾ ਇਹਨੂੰ ਥੋੜਾ ਜਿਹਾ ਆਪਾਂ ਹੋਰ ਤਸਵੀਰਾਂ ਇਹਦੀ ਵਿਸਤਾਰ ਨਾਲ ਦਿਖਾ ਸਕੀਏ ਕਿ ਬਿਲਡਿੰਗ ਮਾਲਿਕ ਨੂੰ ਪਹਿਲਾਂ ਹੀ ਦੱਸਤਾ ਗਿਆ, ਇਹਨੂੰ ਬੁਲਾ ਕੇ ਨੋਟਿਸ ਦੇ ਕੇ, ਔਰ ਇੱਥੇ ਜਿਹੜਾ ਵੀ ਕੋਈ ਇੱਥੇ ਕੇਅਰ ਟੇਕਰ ਹੈ ਉਹ ਸੀਗਾ, ਉਹਨਾਂ ਨੂੰ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਵੀ ਇਹਦੇ ਅੰਦਰ ਤੁਸੀਂ ਨਾ ਰਹੋ ਕਿਉਂਕਿ ਕਿਸੇ ਵੀ ਟਾਈਮ ਇਹ ਬਿਲਡਿੰਗ ਗਿਰ ਸਕਦੀ ਹੈ। ਉਹੀ ਜਿਹੜੀ ਸ਼ੰਕਾ ਸੀਗੀ ਉਹ ਜਿਹੜੇ ਅੱਜ ਉਹ ਹੋਈ ਹੈ। ਸੱਤ ਵਜੇ ਬਿਲਡਿੰਗ ਦੱਸੀ ਜਾ ਰਹੀ ਕਿ ਇਹਦਾ ਹਿੱਸਾ ਤੁਸੀਂ ਦੇਖੋ ਕਿ ਪੂਰਾ, ਔਰ ਇਹਦੇ ਨਾਲ ਹੀ ਡੀਸੀ ਆਫਿਸ ਹੈ, ਬਿਲਕੁਲ ਇਹਦੇ ਨਾਲ ਹੀ ਡੀਸੀ ਆਫਿਸ ਹੈ ਇਸ ਬਿਲਡਿੰਗ ਦੇ ਨਾਲ। ਔਰ ਬਿਲਡਿੰਗ ਦਾ ਜਿਹੜਾ ਹਿੱਸਾ ਢਹਿਆ ਹੋਇਆ ਉਹ ਵੀ ਤੁਹਾਨੂੰ ਅਸੀਂ ਤਸਵੀਰਾਂ ਨਾਲ ਹੀ ਦਿਖਾ ਰਹੇ ਹਾਂ। ਔਰ ਰਾਹਤ ਦੀ ਗੱਲ ਹੈ ਕਿ ਕੋਈ ਜਾਨ ਮਾਲ ਦਾ ਨੁਕਸਾਨ ਇਹਦੇ ਵਿੱਚ ਨਹੀਂ ਹੋਇਆ। ਕਿਤੇ ਨਾ ਕਿਤੇ ਅਲਰਟ ਸੀਗਾ, ਲੇਕਿਨ ਇਹ ਜ਼ਰੂਰ ਹੈ ਕਿ ਜੇ ਕਈ ਵਾਰ ਆਸੇ-ਪਾਸੇ ਕੋਈ ਬੰਦਾ ਤੁਰਦਾ ਹੋਏ ਜਾਂ ਕੋਈ ਸੜਕ ਤੇ ਜਾ ਰਿਹਾ ਹੈ, ਕਿਉਂਕਿ ਇਹ ਸੜਕ ਹੈ। ਥੋੜਾ ਜਿਹਾ ਮੈਂ ਵਿਸਤਾਰ ਕਰਕੇ ਦਿਖਾਵਾਂ ਤੁਹਾਨੂੰ, ਥੋੜਾ ਇੱਕ ਵਾਰ ਦਿਖਾ ਦਈਏ ਕਿ ਐਗਜ਼ੈਕਟ ਹੈ ਕਿੱਥੇ ਹੈ। ਇਹ ਸਤਾਰਾਂ ਸੈਕਟਰ ਹੈ, ਸੈਕਟਰ ਸਤਾਰਾਂ ਜਿਹੜਾ ਹੈਗਾ ਉਹਦਾ ਆਸ-ਪਾਸ ਆਫਿਸ ਨੇ ਔਰ ਡੀਸੀ ਆਫਿਸ ਬਿਲਕੁਲ ਮੇਰੇ ਲੈਫਟ ਸਾਈਡ ਹੈ। ਮੈਂ ਤੁਹਾਨੂੰ ਬੋਰਡ ਵੀ ਦਿਖਾਵਾਂਗਾ ਡੀਸੀ ਆਫਿਸ ਦਾ, ਜਿਹੜਾ ਥੋੜਾ ਜਿਹਾ ਜ਼ੂਮ ਕਰਕੇ। ਇਹਦੇ ਬਿਲਡਿੰਗ ਦੇ ਬਿਲਕੁਲ ਨਾਲ ਹੀ ਡੀਸੀ ਆਫਿਸ ਦਾ ਬੋਰਡ ਹੈ। ਅੱਗੇ ਜਾ ਕੇ ਘੱਟ ਤੋਂ ਘੱਟ ਪੰਜਾਹ ਸੱਠ ਮੀਟਰ ਦੀ ਦੂਰੀ ਤੇ ਡੀਸੀ ਆਫਿਸ ਵੀ ਹੈਗਾ, ਜਿੱਥੇ ਤੁਸੀਂ ਦੇਖੋਗੇ ਲਿਖਿਆ ਹੋਇਆ ਡੀਸੀ ਆਫਿਸ, ਔਰ ਉਹਦੇ ਬਿਲਕੁਲ ਰਾਈਟ ਸਾਈਡ ਤੇ ਇਹ ਬਿਲਡਿੰਗ ਹੈ। ਔਰ ਪੂਰਾ ਇਹਨੂੰ ਜੇ ਜ਼ੂਮ ਕਰਕੇ ਆਪਾਂ ਦੇਖ ਰਹੇ ਹਾਂ ਤਸਵੀਰਾਂ ਨਾਲ ਹੀ ਤੁਸੀਂ ਦੇਖ ਸਕਦੇ ਹੋ ਕਿ ਇੱਕ ਜਿਹੜਾ ਬਿਲਡਿੰਗ ਦਾ ਹਿੱਸਾ ਹੈ ਔਰ ਜਿਹੜੀ ਦੂਜੀ ਬਿਲਡਿੰਗ ਹਲੇ ਖੜੀ ਹੈ ਉਹਦਾ ਵੀ ਹਿੱਸਾ ਕਿਤੇ ਨਾ ਕਿਤੇ ਤੁਹਾਨੂੰ ਨਜ਼ਰ ਆ ਰਿਹਾ ਹੋਣਾ ਕਿ ਉਹ ਵੀ ਚਰਮਰਾਇਆ ਹੋਇਆ। ਪਰ ਰਾਹਤ ਦੀ ਗੱਲ ਇਹ ਹੈ ਕਿ ਪੂਰਾ ਅੱਗੇ ਤੱਕ ਇਹ ਹਿੱਸਾ ਪੂਰਾ ਘਟਾਇਆ, ਕਿਉਂਕਿ ਪੂਰੀ ਲੰਬੀ ਇੱਕ ਪੂਰੀ ਬਿਲਡਿੰਗ ਸੀਗੀ, ਸ਼ੋਰੂਮ ਸੀਗੇ, ਖਾਲੀ ਫਰੰਟ ਦਾ ਹਿੱਸਾ। ਇਹਦੇ ਨਾਲ ਵਾਲਾ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿਵੇਂ ਪਿੱਲਰਸ, ਲੈਂਟਰ ਜਿਹੜਾ ਹੈਗਾ ਉਹ ਧਰਾਸ਼ਾਹੀ ਹੋ ਕੇ ਇੱਥੇ ਥੱਲੇ ਗਿਰਿਆ ਹੈ। ਔਰ ਇਸ ਬਿਲਡਿੰਗ ਦਾ ਜੇ ਦੂਜਾ ਕਾਰਨਰ ਆਪਾਂ ਦੇਖੀਏ, ਔਰ ਬਿਲਡਿੰਗ ਦਾ ਪੇੜ ਹੈ ਸਾਹਮਣੇ, ਔਰ ਉਸ ਤੋਂ ਬਾਅਦ ਇੱਕ ਹਿੱਸਾ ਤੁਹਾਨੂੰ ਖੱਬੇ ਪਾਸੇ ਦਿਖਾਇਆ, ਦੂਜਾ ਹਿੱਸਾ ਤੁਹਾਨੂੰ ਰਾਈਟ ਸਾਈਡ ਤੇ ਦਿਖਾਇਆ ਕਿ ਉਹ ਹਿੱਸਾ ਵੀ ਦੇਖੋ।
ਹੂੰ
ਔਰ ਇਹ ਜਿਹੜਾ ਪਾਥ ਹੈ ਉਹਦਾ ਲੈਂਟਰ ਦਾ ਵੀ ਹਿੱਸਾ ਟੁੱਟਿਆ ਨਜ਼ਰ ਆਇਆ। ਇਹ ਜਿਹੜਾ ਸਾਈਡ ਤੋਂ ਹੈ ਕਿ ਇਹ ਵੀ ਜਿਹੜਾ ਹਿੱਸਾ ਉਹ ਵੀ ਟੁੱਟਿਆ ਹੋਇਆ ਇੱਥੇ ਤੁਹਾਨੂੰ ਨਜ਼ਰ ਆ ਰਿਹਾ ਹੋਣਾ ਤਸਵੀਰਾਂ 'ਚ।
ਹੂੰ
ਔਰ ਇਸ ਹੀ ਬਿਲਡਿੰਗ ਦਾ ਇੱਕ ਹੋਰ ਪਾਸਾ ਤੁਹਾਨੂੰ ਦਿਖਾਈਏ, ਜਿੱਥੇ ਤਸਵੀਰਾਂ 'ਚ ਤੁਹਾਨੂੰ ਕਹਾਂਗੇ ਅੱਗੇ ਜਿਹੜਾ ਆ ਕੇ ਨਜ਼ਰ ਆ ਰਿਹਾ ਹੈ ਕਿ ਕਿਵੇਂ ਬਿਲਡਿੰਗ ਟੁੱਟੀ ਹੈ, ਗਿਰੀ ਹੈ, ਕਿਵੇਂ ਕਿਸ ਹਿਸਾਬ ਨਾਲ ਇਹਦਾ ਹਿੱਸਾ ਟੁੱਟ ਕੇ ਗਿਰਿਆ ਹੈ। ਔਰ ਲੈਂਟਰ ਜਿਹੜਾ ਇੱਕ ਪਾਥ ਬਣਿਆ ਹੁੰਦਾ ਹੈ ਜਿਹਦੇ ਵਿੱਚ ਲੋਕੀ ਲੰਘ ਕੇ ਜਾਂਦੇ ਨੇ। ਹਾਦਸਾ ਜ਼ਰੂਰ ਦੇਖੋ ਜਾਨ ਮਾਲ ਦਾ ਨੁਕਸਾਨ ਨਹੀਂ ਹੋਇਆ, ਲੇਕਿਨ ਹੋ ਸਕਦਾ ਸੀ ਕੋਈ ਬੰਦਾ, ਔਰ ਸਵੇਰ ਦਾ ਟਾਈਮ ਸੀ, ਸ਼ਾਇਦ ਜ਼ਿਆਦਾ ਲੋਕੀ ਨਹੀਂ ਹੁੰਦੇ ਜਿੱਦਾਂ ਸਵੇਰੇ ਸਵੇਰੇ, ਤਾਂ ਕਰਕੇ ਸ਼ਾਇਦ ਬਚਾਅ ਹੈ। ਜੇ ਆਪਾਂ ਗੱਲ ਕਰੀਏ ਕਿ ਕੋਈ ਦੁਪਹਿਰ ਜਾਂ ਹੋਰ ਜਿੱਦਾਂ ਦੁਕਾਨਾਂ ਖੁੱਲਦੀਆਂ, ਸ਼ੋਰੂਮ ਖੁੱਲਦੇ, ਉਹ ਹਿੱਸਾ ਹੁੰਦਾ, ਸ਼ਾਇਦ ਕੋਈ ਨਾ ਕੋਈ ਚਪੇਟ ਵਿੱਚ ਆ ਸਕਦਾ ਸੀ। ਉਸ ਘਟਨਾ ਉਸ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਤਾਂ ਇਹ ਹਿੱਸਾ ਵੀ ਤੁਸੀਂ ਦੇਖੋ ਕਿ ਬਿਲਡਿੰਗ ਦਾ ਦੂਜਾ ਪਾਸਾ ਹਿੱਸਾ ਜਿਹੜਾ ਹੈ ਇਹ ਵੀ ਤੁਹਾਨੂੰ ਨਜ਼ਰ ਆ ਰਿਹਾ ਹੋਣਾ ਕਿ ਟੁੱਟ ਕੇ ਗਿਰਿਆ ਔਰ ਪਾਥ ਜਿਹੜੇ ਬਣਿਆ ਹੁੰਦਾ ਉਹਦੇ ਸਾਈਡ ਤੇ ਆ ਕੇ ਗਿਰਿਆ। ਤਾਂ ਤਸਵੀਰਾਂ ਤੁਸੀਂ ਦੇਖੋ ਨਿਊਜ਼ ਅਠਾਰਾਂ ਦੇ ਕੈਮਰੇ ਤੇ, ਔਰ ਆਸ-ਪਾਸ ਬਿਲਡਿੰਗਾਂ ਦਾ ਵੀ ਕਿਤੇ ਨਾ ਕਿਤੇ ਇੱਕ ਦਹਿਸ਼ਤ ਦਾ ਇੱਕ ਮਾਹੌਲ ਜਿਹਾ ਬਣ ਜਾਂਦਾ ਹੈ। ਔਰ ਜਿਸ ਹਿਸਾਬ ਨਾਲ ਸੈਕਟਰ ਸਤਾਰਾਂ ਇੱਕ ਮੇਨ ਪੌਸ਼ ਏਰੀਆ ਹੈ, ਸ਼ੋਰੂਮਸ ਨੇ, ਦੁਕਾਨਾਂ ਨੇ ਵੱਡੇ ਵੱਡੇ ਇੱਥੇ, ਔਰ ਇਹਦੀ ਨਾਲ ਵਾਲੀ ਬਿਲਡਿੰਗ ਦਾ ਵੀ ਹਿੱਸਾ ਦੇਖੋ ਕਿ ਉਹ ਵੀ ਤੁਹਾਨੂੰ ਨਜ਼ਰ ਆ ਰਿਹਾ ਹੋਣਾ। ਇਹ ਜਿਹੜੀ ਬਿਲਡਿੰਗ ਹੈ ਆਫਿਸਿਸ ਪ੍ਰਾਈਵੇਟ ਨੇ, ਬੈਂਕ ਵੀ ਨੇ ਇੱਥੇ। ਤਾਂ ਨਾਲ ਵਾਲੀ ਬਿਲਡਿੰਗ ਦਾ ਵੀ ਹੁਣ ਕਿਤੇ ਨਾ ਕਿਤੇ ਸ਼ਾਇਦ ਕੁਝ ਸਮੇਂ ਤੱਕ ਇਹ ਬਿਲਡਿੰਗਾਂ ਬੰਦ ਰਹੇ, ਇੱਥੇ ਬੰਦ ਕਰਨੀ ਪੈਣੀ ਹੈ ਇਹਤਿਆਤਨ, ਕਿਉਂਕਿ ਇਹ ਇਹਤਿਆਤ ਲੈਣਾ ਪੈਂਦਾ ਹੈ ਕਿ ਨਾਲ ਵਾਲੀ ਬਿਲਡਿੰਗ ਗਿਰ ਗਈ ਤਾਂ ਦੂਜੀ ਜਿਹੜੀ ਖੜੀ ਹੈ ਬਿਲਡਿੰਗ, ਤੁਸੀਂ ਦੇਖ ਰਹੇ ਹੋ ਨਾ ਕਿ ਤਸਵੀਰ ਨਾਲ ਵਾਲੀ ਬਿਲਡਿੰਗ ਤੇ ਜਿਹੜਾ ਹੈਗਾ ਉੱਥੇ ਵੀ ਦਰਾਰਾਂ ਤਰੇੜਾਂ ਜਿਹੜੀ ਹੈਗੀਆਂ ਔਰ ਆਈ ਹੋਈ ਹੈ। ਤਾਂ ਇਹ ਹਿੱਸਾ ਹੈ ਤੁਸੀਂ ਦੇਖ ਰਹੇ ਹੋ ਜਿਹੜੀ ਨਾਲ ਵਾਲੀ ਬਿਲਡਿੰਗ, ਇਹ ਵੀ ਬਿਲਡਿੰਗ ਕੁਝ ਸਮੇਂ ਤੱਕ ਬੰਦ ਕਰਨੀ ਕਰਨੀ ਹੀ ਪੈਣੀ, ਇਹਤਿਆਤਨ ਨੂੰ ਬੰਦ ਕਰਨਾ ਪੈਣਾ। ਔਰ ਜਿੱਦਾਂ ਜਿੱਦਾਂ ਇੱਕ ਹੋਰ ਡਿਟੇਲਸ ਆਪਾਂ ਲਵਾਂਗੇ ਕਿ ਕਿਆ ਨੋਟਿਸਿਸ ਬਿਲਡਿੰਗਾਂ ਨੂੰ ਕਿਹੇ ਜੀ ਸਤਾਰਾਂ ਸੈਕਟਰ, ਕਿਉਂਕਿ ਕਾਫੀ ਪੁਰਾਣਾ ਸੈਕਟਰ ਹੈ, ਕਾਫੀ ਪੁਰਾਣਾ ਸੈਕਟਰ ਹੈ, ਤੀਹ ਤੀਹ ਚਾਲੀ ਪੰਤਾਲੀ ਸਾਲ ਪੰਜਾਹ ਸਾਲ ਪੁਰਾਣੀ ਬਿਲਡਿੰਗ ਹੈ ਇੱਥੇ ਮੌਜੂਦ। ਔਰ ਕਈ ਹਾਲਾਂਕਿ ਰੈਨੋਵੇਸ਼ਨ ਵੀ ਹੋ ਰਹੀਆਂ ਨੇ, ਰੈਨੋਵੇਸ਼ਨ ਕਰਾ ਕੇ ਪਰਮਿਸ਼ਨ ਲੈ ਕੇ ਰਹਿਣੀ ਪੈਂਦੀ ਹੈ, ਲੇਕਿਨ ਕਈ ਇਹੋ ਜਿਹੀ ਬਿਲਡਿੰਗਾਂ ਨੇ ਜਿਹੜੀ ਪੁਰਾਣੀ ਹੋ ਚੁੱਕੀਆਂ ਨੇ। ਕਿਆ ਪ੍ਰਸ਼ਾਸਨ ਨੇ ਨੋਟਿਸ ਦਿੱਤਾ ਹੋਇਆ ਔਰ ਕਿਆ ਉਸ ਤੇ ਕਾਰਵਾਈ ਚੱਲ ਰਹੀ ਹੈ, ਕਿਆ ਉਹਨਾਂ ਨੂੰ ਖਾਲੀ ਕਰਾਇਆ ਜਾਏਗਾ? ਇਸ ਹਾਦਸੇ ਤੋਂ ਬਾਅਦ ਨੈਚੁਰਲੀ ਪ੍ਰਸ਼ਾਸਨ ਵੀ ਹੁਣ ਹਰਕਤ ਵਿੱਚ ਆ ਗਿਆ। ਤੇ ਬਾਕੀ ਵੀ ਤੁਹਾਨੂੰ ਤਸਵੀਰਾਂ ਅਸੀਂ ਦਿਖਾ ਰਹੇ ਹਾਂ।
ਜੀ।
ਔਰ ਜਾਨ ਮਾਲ ਦੀ ਨੁਕਸਾਨ ਨਹੀਂ ਹੋਇਆ, ਇਹ ਇੱਕ ਰਾਹਤ ਦੀ ਗੱਲ ਹੈ ਇਸ ਹਾਦਸੇ ਵਿੱਚ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਹੂੰ
ਅਦਰਵਾਈਜ਼ ਜਿਸ ਹਿਸਾਬ ਨਾਲ ਇਹ ਬਿਲਡਿੰਗ ਢਹੀ ਹੈ ਪਰਮਿੰਦਰ, ਤੁਸੀਂ ਦੇਖ ਕੇ ਕਹਿ ਨਹੀਂ ਸਕਦੇ ਕਿ ਕੋਈ ਐਦਾਂ ਕੋਈ
ਉਮੇਸ਼, ਇਹ ਬਿਲਡਿੰਗ ਕਿੰਨੀ ਵੱਡੀ ਸੀ, ਕਿੰਨੇ ਫਲੋਰ ਸਨ, ਇਸ ਨੂੰ ਲੈ ਕੇ ਜਾਣਕਾਰੀ? ਜਿਵੇਂ ਤੁਸੀਂ ਵੀ ਦੱਸ ਰਹੇ ਹੋ ਕਿ ਬਹੁਤ ਸਾਰੇ, ਕਿਉਂਕਿ ਸਤਾਰਾਂ ਸੈਕਟਰ ਦੇ ਵਿੱਚ ਸ਼ੋਰੂਮ ਨੇ, ਕੀ ਇਹ ਬਿਲਡਿੰਗ ਡਿੱਗਣ ਦੇ ਨਾਲ ਨੇੜੇ ਕਿਸੇ ਹੋਰ ਸ਼ੋਰੂਮ ਨੂੰ, ਕਿਸੇ ਇਮਾਰਤ ਨੂੰ, ਕਿਸੇ ਦੁਕਾਨ ਨੂੰ ਵੀ ਨੁਕਸਾਨ ਪਹੁੰਚਿਆ?
ਨਹੀਂ। ਬਿਲਕੁਲ ਦੇਖੋ, ਜਿਹੜੀ ਨਾਲ ਬਿਲਡਿੰਗ ਖੜੀ ਹੈ ਇਹਦਾ ਹਿੱਸਾ ਤੋਂ ਅਸੀਂ ਉਹੀ ਦੱਸ ਰਹੇ ਹਾਂ ਕਿ ਜਿਹੜੀ ਇਹ ਨਾਲ ਬਿਲਡਿੰਗ ਖੜੀ ਹੈ ਔਰ ਇਹਦੇ ਦਰਾਰਾਂ ਹੀ ਹੈ, ਕਿਉਂਕਿ ਬਿਲਡਿੰਗ ਤੋਂ ਨਾਲ ਬਿਲਡਿੰਗ ਜੁੜੀ ਹੁੰਦੀ ਹੈ, ਇੱਕ ਬਿਲਡਿੰਗ ਦੇ ਨਾਲ ਬਿਲਕੁਲ ਦੂਜੀ ਬਿਲਡਿੰਗ, ਦੂਜੀ ਦੇ ਨਾਲ ਤੀਜੀ, ਇੱਦਾਂ ਇਕੱਠੇ ਹੀ ਪੂਰੀ ਇੱਕ ਲਾਈਨ ਹੁੰਦੀ ਹੈ। ਉਦਾਂ ਹੀ ਜਿਹੜੀ ਨਾਲ ਵਾਲੀ ਬਿਲਡਿੰਗ ਹੁਣ ਤੁਸੀਂ ਦੇਖ ਰਹੇ ਹੋ ਕਿ ਉੱਥੇ ਵੀ ਕਿਤੇ ਨਾ ਕਿਤੇ ਦਰਾਰਾਂ, ਇਹ ਇਹ ਤੁਸੀਂ ਜਿਹੜੀ ਸਕਰੀਨ ਤੇ ਫੋਟੋ ਦੇਖ ਰਹੇ ਹੋ ਟੀਵੀ ਸਕਰੀਨ ਤੇ, ਇਹ ਨਾਲ ਵਾਲੀ ਬਿਲਡਿੰਗ ਦੀ ਹੁਣ ਦਰਾਰ ਹੈ, ਕਿਉਂਕਿ ਜਦੋਂ ਬਿਲਡਿੰਗ ਦਾ ਹਿੱਸਾ ਢਹਿਆ, ਉਹ ਇੱਟਾਂ ਨਿਕਲੀਆਂ, ਦੀਵਾਰ ਗਿਰੀ ਹੈ, ਤਾਂ ਦੂਜੀ ਦੀਵਾਰ ਨੂੰ ਵੀ ਨੈਚੁਰਲੀ ਨੁਕਸਾਨ ਹੋਏਗਾ ਹੀ ਹੋਏਗਾ। ਤਾਂ ਕਿਤੇ ਨਾ ਕਿਤੇ ਉਹ ਚੀਜ਼ ਜ਼ਰੂਰੀ ਹੈ। ਤਾਂ ਘੱਟ ਤੋਂ ਘੱਟ ਚਾਰ ਪੰਜ ਫਲੋਰ ਬਿਲਡਿੰਗ ਜ਼ਰੂਰ ਹੁੰਦੇ ਨੇ, ਜਿੱਦਾਂ ਅਸੀਂ ਤਸਵੀਰਾਂ ਦੀ ਫਸਟ, ਸੈਕਿੰਡ, ਥਰਡ, ਫੋਰਥ ਤੇ ਚਾਰ ਤੋਂ ਪੰਜ ਫਲੋਰ ਨੇ ਬਿਲਡਿੰਗ ਦੇ। ਔਰ ਉਹੀ ਮੈਂ ਜ਼ਿਕਰ ਕਰ ਰਿਹਾ ਕਿ ਕਿੰਨੀ ਬਿਲਡਿੰਗ ਹੋਣੀਆਂ ਜਿਹੜੀਆਂ ਸੈਕਟਰ ਸਤਾਰਾਂ ਵਿੱਚ ਜਿਨ੍ਹਾਂ ਨੂੰ ਨੋਟਿਸ ਦਿੱਤਾ ਹੋਇਆ ਜਾਂ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਇੱਕ ਪ੍ਰਸ਼ਾਸਨ ਵੱਲੋਂ ਅਲਰਟ ਜਾਰੀ ਕੀਤਾ ਗਿਆ। ਜਿੱਦਾਂ ਇਹ ਬਿਲਡਿੰਗ ਸੀਗਾ, ਇਹਨੂੰ ਪਹਿਲਾਂ ਹੀ ਅਲਰਟ ਸੀਗਾ ਕਿ ਖਾਲੀ ਕਰਾ ਲਈ ਗਈ ਹੈ। ਲੇਕਿਨ ਇਹ ਹੈ ਕਿ ਕਿਸੇ ਵੀ ਜੇ ਇੱਦਾਂ ਗਿਰ ਜੇ ਔਰ ਕੋਈ ਬੰਦਾ ਨਾਲ ਚੱਲ ਰਿਹਾ ਹੋਏ ਜਾਂ ਕੋਈ ਤੁਰਦਾ ਹੋਏ ਜਾਂ ਕੋਈ ਇੱਦਾਂ ਹੀ ਨੀਚੇ ਬੈਠਿਆ ਹੋਏ, ਉੱਥੇ ਵੀ ਕਿਤੇ ਨਾ ਕਿਤੇ ਖਤਰਾ ਜ਼ਰੂਰ ਹੋ ਸਕਦਾ ਹੈ। ਤਾਂ ਲੇਕਿਨ ਉਹ ਬਚਾਅ ਹੋ ਗਿਆ। ਤੇ ਅੱਜ ਮੈਨੂੰ ਲੱਗਦਾ ਕਿ ਸ਼ਾਮ ਤੱਕ ਜਾਂ ਦੁਪਹਿਰ ਤੱਕ ਪ੍ਰਸ਼ਾਸਨ ਜਿਹੜਾ ਹੈਗਾ ਉਹ ਕਿਤੇ ਨਾ ਕਿਤੇ ਕੋਈ ਨਾ ਕੋਈ ਹੋਰ ਇੱਦਾਂ ਦੀ ਲਿਸਟ ਜਾਂ ਕੋਈ ਹੋਰ ਇੱਦਾਂ ਦੀ ਜਾਣਕਾਰੀ ਜ਼ਰੂਰ ਸਾਂਝੀ ਕਰੇਗਾ ਕਿ ਕਿਵੇਂ ਕਿਹੜੀ ਕਿਹੋ ਜਿਹੀ ਬਿਲਡਿੰਗਾਂ ਨੇ ਜਿਹੜੀ ਅਲਰਟ ਤੇ ਨੇ ਜਾਂ ਕੋਈ ਵੀ ਇਹੋ ਜਿਹੀ ਬਿਲਡਿੰਗ ਹੈ ਜਿਹੜੀ ਹੋਰ ਗਿਰ ਸਕਦੀ ਹੈ। ਔਰ ਅਲਰਟ ਦਾ ਇੱਕ ਉੱਥੇ ਬੈਰੀਕੇਡਿੰਗ ਜਾਂ ਉੱਥੇ ਇੱਕ ਕਹਿੰਦੇ ਨਾ ਕਿ ਨਾਲ ਉਹਨੂੰ ਕੋਰੀ ਉਹਨੂੰ ਕਾਰਡਨ ਆਫ ਕਰਕੇ ਇਸ ਏਰੀਆ ਨੂੰ ਕਿ ਕੋਈ ਅਸੀਂ ਆਸੇ-ਪਾਸੇ ਜਾਵੇ ਨਾ, ਉਹ ਜ਼ਰੂਰ ਪਏਗੀ ਪ੍ਰਸ਼ਾਸਨ ਨੂੰ ਵੀ, ਕਿਉਂਕਿ ਹਾਦਸੇ ਤੋਂ ਹੀ ਸਬਕ ਲਿੱਤਾ ਜਾਂਦਾ ਹੈ।
ਹੂੰ
ਸੱਤ ਵਜੇ ਦਾ ਟਾਈਮ ਹੈ, ਸਵੇਰੇ ਸੱਤ ਵਜੇ ਇਹ ਗਿਰੀ ਹੈ। ਉਸ ਟਾਈਮ ਭੀੜ ਨਹੀਂ ਹੁੰਦੀ, ਬਹੁਤ ਘੱਟ ਲੋਕ ਹੁੰਦੇ ਨੇ, ਲੇਕਿਨ ਚੰਡੀਗੜ੍ਹ ਦੇ ਸ਼ੋਰੂਮਾਂ 'ਚ ਨਾ ਇੱਕ ਹੈ ਕਿ ਜਿਹੜੇ ਰਿਕਸ਼ਾ ਵਾਲੇ ਨੇ ਜਾਂ ਜਿਹੜੇ ਇੱਥੇ ਰਿਕਸ਼ਾ ਚਲਾਉਂਦੇ ਨੇ, ਆਟੋ ਰਿਕਸ਼ਾ ਨੇ, ਉਹ ਉਹਦੇ ਥੱਲੇ ਸੌਂਦੇ ਨੇ, ਬਰਾਮਦੇ ਵਿੱਚ ਥੱਲੇ ਉਹੀ ਸੌਂਦੇ ਨੇ ਤੇ ਸਵੇਰੇ ਉੱਠ ਜਾਂਦੇ ਨੇ, ਲੇਕਿਨ ਇੱਥੇ ਗਨੀਮਤ ਹੈ ਕਿ ਕੋਈ ਸੀਗਾ ਨਹੀਂ। ਜੀ
ਉਮੇਸ਼, ਸਵਾਲ ਇਹ ਵੀ ਹੈ ਕਿ ਕਦੋਂ ਆਖਰਕਾਰ ਇਸ ਬਿਲਡਿੰਗ ਨੂੰ ਅਨਸੇਫ ਡਿਕਲੇਅਰ ਕੀਤਾ ਗਿਆ? ਜੇ ਅਨਸੇਫ ਸੀ ਤਾਂ ਉਸ ਤੋਂ ਬਾਅਦ ਚ ਆ ਪੂਰੀ ਪ੍ਰਕਿਰਿਆ ਪੂਰੀ ਕਿਉਂ ਨਹੀਂ ਹੋਈ? ਜਦੋਂ ਕੋਈ ਬਹੁਤ ਵੱਡੀ ਇਮਾਰਤ ਹੈ ਤੇ ਫਿਰ ਉਸ ਨੂੰ ਢਾਉਣ ਦੀ ਪ੍ਰਕਿਰਿਆ ਹੁੰਦੀ ਹੈ, ਉਸ ਨੂੰ ਖਤਮ ਵੀ ਕੀਤਾ ਜਾਂਦਾ ਹੈ। ਕੀ ਅਜਿਹੀ ਪ੍ਰਕਿਰਿਆ ਅਜੇ ਕੀਤੀ ਜਾ ਰਹੀ ਸੀ? ਜਿਵੇਂ ਤੁਸੀਂ ਵੀ ਜਾਣਕਾਰੀ ਦੇ ਰਹੇ ਹੋ ਕਿ ਜਦੋਂ ਹਾਦਸਾ ਵਾਪਰਿਆ ਹੈ, ਹਾਲਾਂਕਿ ਬਹੁਤ ਬਚਾਅ ਦੀ ਗੱਲ ਰਹੀ ਹੈ, ਪਰ ਜੇਕਰ ਉੱਥੋਂ ਕੋਈ ਲੰਘ ਰਿਹਾ ਹੁੰਦਾ, ਗੁਜ਼ਰ ਰਿਹਾ ਹੁੰਦਾ ਤਾਂ ਵੀ ਇਸ ਦੀ ਚਪੇਟ ਵਿੱਚ ਆ ਸਕਦਾ ਸੀ।
ਇੱਧਰ ਇੱਧਰ ਹੂੰ ਹੂੰ ਤੇ ਇੱਕ ਵਾਰ ਹੋਰ ਗੱਲ ਕਰਾਂਗੇ, ਤੁਸੀਂ ਨਾਲ ਵਾਲੀ ਬਿਲਡਿੰਗ ਦੇ ਓਨਰ ਹੋ ਜੀ, ਤਾਂ ਇਹ ਕਿੰਨੀ ਪੁਰਾਣੀ ਬਿਲਡਿੰਗ ਸੀ, ਕਦੋਂ ਖਾਲੀ ਕਰਾਈ ਸੀਗੀ?
ਹਾਂਜੀ ਹਾਂ, ਇਹ ਜੀ ਕਰੀਬਨ ਲੇਟ ਸੈਵਨਟੀਜ਼ ਵਿੱਚ ਬਣੀ ਹੈ ਜੀ, ਜਿਹੜੀ ਆ ਮਹਿਫਿਲ ਵਾਲੀ ਬਿਲਡਿੰਗ ਸੀ।
ਜੀ।
ਇਹਨੂੰ ਮਹਿਫਿਲ ਵਾਲੀ ਬਿਲਡਿੰਗ ਕਹਿੰਦੇ ਸੀ।
ਹਾਂਜੀ ਹਾਂਜੀ
ਇਹਨਾਂ ਦੇ ਓਨਰ ਸੀਗੇ ਜੀ ਪਹਿਲਾਂ ਮਿਸਟਰ ਬਸੀਨ, ਉਹਨਾਂ ਨੇ ਵੇਚੀ ਹੈ, ਹੁਣ ਵਿਕੀ ਹੈ ਤੇ ਇੱਥੇ ਮਾਲਾਬਾਰ ਜੁਐਲਰਸ ਨੇ ਕਿਰਾਏ ਤੇ ਲਈ ਸੀ।
ਹਾਂਜੀ। ਅੱਛਾ ਜੀ।
ਉਹ ਅੰਦਰ ਰੈਨੋਵੇਸ਼ਨ ਕਰ ਰਹੇ ਸੀਗੇ ਜੀ। ਉਨੱਤੀ ਤਰੀਕ ਦੀ ਗੱਲ ਹੈ ਜਦੋਂ ਇਹ ਕਾਲਮ ਪੰਕਚਰ ਹੋਏ ਇਹਨਾਂ ਦੇ, ਥੱਲੋਂ ਦੀ ਉਹ ਡਿਗਿੰਗ ਕਰ ਰਹੇ ਹੋਣੇ ਆ।
ਅੱਛਾ ਜੀ।
ਤੇ ਪੁਰਾਣੀ ਬਿਲਡਿੰਗ ਹੈ, ਮੈਨੂੰ ਤਾਂ ਸਮਝ ਨਹੀਂ ਆਈ ਕਿਹੜੇ ਹਿਸਾਬ ਨਾਲ ਉਹਨੇ, ਨਾ ਉਹਨਾਂ ਕੋਲ ਪਲਾਨ ਸੀ ਨਾ ਕੀ ਸੀ, ਕਿਉਂ ਹੈ।
ਅੱਛਾ, ਉਹ ਆਲਰੇਡੀ ਇੱਥੇ ਕੰਮ ਥੱਲੇ, ਇਹਦਾ ਗਿਰਨ ਦਾ ਮਤਲਬ ਹੈ ਕਿ ਥੱਲੇ ਚੱਲ ਰਿਹਾ ਸੀਗਾ ਕੰਮ।
ਥੱਲੇ ਕੰਮ ਚੱਲ ਰਿਹਾ ਸੀ। ਹਾਂ ਜੀ, ਕੰਮ ਉਹਨਾਂ ਦਾ ਚੱਲ ਰਿਹਾ ਸੀ, ਪੰਕਚਰ ਹੋਈ ਉਦੋਂ ਦੀ।
ਹੂੰ ਹੂੰ
ਪਰ ਇਹ ਉਸ ਤਰੀਕ ਤੋਂ ਲੈ ਕੇ ਅੱਜ ਛੇ ਤਰੀਕ ਹੋ ਗਈ ਜੀ, ਇਹਨਾਂ ਨੇ ਕੋਈ ਪ੍ਰੀਕਾਸ਼ਨ ਨਹੀਂ ਲਈ।
ਅੱਛਾ।
ਉਹ ਜਿਹੜੇ ਮਾਲਕ ਹੈ ਉਹ ਭੱਜੇ ਫਿਰਦੇ ਸੀ, ਜਿਹੜੇ ਜਿਨ੍ਹਾਂ ਨੇ ਕਿਰਾਏ ਤੇ ਲਈ ਸੀ ਉਹ ਤਾਂ ਦੌੜ ਗਏ, ਉਹ ਵੀ ਦੌੜ ਗਏ ਤੇ ਠੇਕੇਦਾਰ ਵੀ ਭੱਜ ਗਿਆ।
ਅੱਛਾ ਜੀ।
ਜਿਹੜੇ ਮਾਲਕ ਹੈ ਉਹ ਆਏ ਸੀ, ਉਹਨਾਂ ਨੂੰ ਪਰਮਿਸ਼ਨ ਨਹੀਂ ਦਿੱਤੀ ਅੰਦਰ ਜਾਣ ਦੀ ਤੇ ਇਹਨੂੰ ਸੇਫਗਾਰਡ ਕਰਨ ਦੀ, ਨਹੀਂ ਤਾਂ ਅੰਦਰ ਸਪੋਰਟਾਂ ਵਗੈਰਾ ਲੱਗੀਆਂ ਹੁੰਦੀਆਂ ਤੇ ਅੱਜ ਇਹ ਨੌਬਤ ਨਹੀਂ ਆਉਣੀ ਸੀ।
ਹੂੰ ਹੂੰ ਇਹ ਕਿੰਨੀ ਕੁ ਪੁਰਾਣੀ ਬਿਲਡਿੰਗ ਹੈ ਜੀ? ਉੱਨੀ ਸੌ ਸੱਤਰ, ਕਿਉਂਕਿ ਮਹਿਫਿਲ ਪੁਰਾਣਾ ਰੈਸਟੋਰੈਂਟ ਸੀ।
ਇਹ ਚਾਲੀ ਪਲੱਸ, ਹਾਂਜੀ ਹਾਂਜੀ, ਚਾਲੀ ਪੰਤਾਲੀ ਸਾਲ ਤੋਂ ਉੱਪਰ ਹੋ ਗਏ ਜੀ, ਅਰਾਊਂਡ ਪੰਜਾਹ ਸਾਲ ਦੇ ਲਾਗੇ ਕਹਿ ਲਓ।
ਤੇ ਇਹ ਇਹ ਕਦੋਂ ਖੁਦਾਈ ਸ਼ੁਰੂ ਕੀਤੀ ਸੀ ਇਹਨਾਂ ਨੇ?
ਇਹ ਤਾਂ ਕਈ ਦਿਨ ਹੋ ਗਏ ਜੀ ਇਹਨਾਂ ਨੂੰ, ਕਈ ਮਹੀਨਿਆਂ ਤੋਂ ਚੱਲ ਰਿਹਾ ਕੰਮ, ਦੋ ਕੁ ਮਹੀਨੇ ਹੋ ਗਏ।
ਨਹੀਂ ਤੇ ਕੋਈ ਉਹਦੇ ਵਿੱਚ ਸੇਫ ਗਾਰਡ ਹੁੰਦਾ ਕਿ ਜਦੋਂ ਕੋਈ ਐਸੇ ਬਿਲਡਿੰਗ ਨੂੰ ਅਸੀਂ ਕਰਦੇ,
ਉਹ ਤਾਂ ਜੀ ਉਹਨਾਂ ਨੂੰ ਪਤਾ ਹੈ ਕਿਉਂਕਿ ਇਹਨਾਂ ਦਾ ਕੰਮ ਚੱਲਦਾ ਸੀ, ਸਾਡਾ ਤਾਂ ਮਤਲਬ ਨਹੀਂ ਨਾ ਅੰਦਰ ਜਾਣ ਦਾ। ਪਰ ਇਹਨਾਂ ਨੇ ਜਗ੍ਹਾ ਜਗ੍ਹਾ ਤੋਂ ਪੰਚਰ ਕੀਤੀ ਹੋਈ ਸੀਗੀ। ਮੈਂ ਤਾਂ ਸਮਝ ਨਹੀਂ ਆਈ ਕਿਹੜੇ ਹਿਸਾਬ ਨਾਲ।
ਤੇ ਕੋਈ ਜਾਨ ਮਾਲ ਦਾ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨ ਮਾਲ ਦਾ ਕੋਈ ਨਹੀਂ ਸੀ ਕਿਉਂਕਿ ਬਿਲਡਿੰਗ ਬਿਲਡਿੰਗ ਸੀਲ ਕੀਤੀ ਹੋਈ ਸੀ ਪੁਲਿਸ ਨੇ।
ਸੀਲ ਕੀਤੀ ਹੋਈ ਸੀ। ਕਦੋਂ ਕਦੋਂ ਸੀਲ ਕੀਤੀ ਸੀ?
ਇਹਨਾਂ ਨੇ ਉਨੱਤੀ ਤਰੀਕ ਤੋਂ ਸੀਲ ਕੀਤੀ ਹੋਈ ਸੀ ਜੀ।
ਉਨੱਤੀ।
ਹਾਂਜੀ ਹਾਂਜੀ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਨਾਲ ਵਾਲੀ ਬਿਲਡਿੰਗ ਦੇ ਜਿਹੜੇ ਓਨਰ ਨੇ, ਔਰ ਇਹ ਹੁਣ ਡਿਟੇਲ ਆਈ ਹੈ ਕਿ ਇਸ ਬਿਲਡਿੰਗ ਵਿੱਚ ਆਲਰੇਡੀ ਰੈਨੋਵੇਸ਼ਨ ਚੱਲਦੀ ਪਈ ਸੀ, ਸੀਲ ਕੀਤੀ ਹੋਈ ਸੀ ਬਿਲਡਿੰਗ ਇਹ, ਇਸ ਕਰਕੇ ਜਾਨ ਮਾਲ ਦਾ ਨੁਕਸਾਨ ਨਹੀਂ ਹੋਇਆ। ਲੇਕਿਨ ਪਰਮਿਸ਼ਨ, ਕਿਉਂਕਿ ਜਦੋਂ ਕੋਈ ਬਿਲਡਿੰਗ ਨੂੰ ਕੰਸਟਰਕਸ਼ਨ ਰੀਕਨਸਟਰਕਸ਼ਨ ਕਰਨਾ ਹੁੰਦਾ, ਇੱਕ ਸੇਫਗਾਰਡ ਜ਼ਰੂਰ ਹੁੰਦਾ ਹੈ। ਮੈਨੂੰ ਲੱਗਦਾ ਕਿ ਜਿੱਦਾਂ ਆਪਾਂ ਮੋਹਾਲੀ ਵਿੱਚ ਸੋਹਾਣੇ ਵਿੱਚ ਦੇਖਿਆ ਪਰਮਿੰਦਰ, ਕਿ ਉੱਥੇ ਵੀ ਬੇਸਮੈਂਟ ਦੀ ਖੁਦਾਈ ਕੀਤੀ ਜਾ ਰਹੀ ਸੀ, ਲੇਕਿਨ ਆਸ-ਪਾਸ ਕੋਈ ਪਿੱਲਰ ਨਹੀਂ, ਕੋਈ ਸਪੋਰਟ ਨਹੀਂ। ਔਰ ਉਹੀ ਇਹ ਦੱਸ ਰਹੇ ਨੇ ਕਿ ਉੱਨੀ ਸੌ ਸੱਤਰ ਦੀ ਬਿਲਡਿੰਗ ਇਹ ਬਣੀ ਹੋਈ ਸੀਗੀ। ਮਹਿਫਿਲ ਇੱਕ ਬਹੁਤ ਵੱਡਾ ਇੱਕ ਰੈਸਟੋਰੈਂਟ ਜਾਣਾ ਮਾਣਾ ਸੀਗਾ। ਉਸ ਤੋਂ ਬਾਅਦ ਇਹ ਬਿਲਡਿੰਗ ਵੇਚੀ ਗਈ, ਫਿਰ ਉਹਦੇ ਵਿੱਚ ਕੋਈ ਜਿਹੜੇ ਨੇ ਲਿੱਤੀ ਹੈ ਉਹਨਾਂ ਨੇ ਹੋਰ ਕੋਈ ਕੰਸਟਰਕਸ਼ਨ ਰੈਨੋਵੇਸ਼ਨ ਕਰਾਣੀ ਸ਼ੁਰੂ ਕੀਤੀ ਸੀ। ਉਨੱਤੀ ਤਰੀਕ ਤੋਂ ਇਹਨੂੰ ਸੀਲ ਕੀਤਾ ਹੋਇਆ ਸੀ, ਤਾਂ ਹੀ ਸ਼ਾਇਦ ਜਾਨ ਮਾਲ ਦਾ ਨੁਕਸਾਨ ਨਹੀਂ ਹੋਇਆ। ਲੇਕਿਨ ਜਦੋਂ ਵੀ ਇੱਦਾਂ ਦਾ ਕੋਈ ਕੰਸਟਰਕਸ਼ਨ ਹੁੰਦਾ ਹੈ ਤੇ ਦੋ ਘਟਨਾਵਾਂ ਨੂੰ ਮੈਂ ਸਿਮਿਲਰ ਕਰਕੇ ਜੋੜਦਾ ਕਿ ਦੋ ਘਟਨਾਵਾਂ ਨੂੰ ਸਿਮਿਲਰ ਕਰਕੇ ਦੇਖਣਾ ਚਾਹੀਦਾ ਕਿ ਜਿਵੇਂ ਸੋਹਾਣਾ ਵਿੱਚ ਹਾਦਸਾ ਹੋਇਆ ਸੀ, ਜਿਮ ਗਿਰ ਗਿਆ ਸੀਗਾ, ਤਾਂ ਕਿਉਂਕਿ ਉਹਦੀ ਬੇਸਮੈਂਟ ਦੀ ਨਾਲ ਖੁਦਾਈ ਚੱਲ ਰਹੀ ਸੀ, ਲੇਕਿਨ ਕੰਸਟਰਕਸ਼ਨ ਜਾਂ ਠੇਕੇਦਾਰ ਦੇ ਉੱਤੇ ਮਾਮਲਾ ਦਰਜ ਹੋਇਆ ਕਿ ਕੋਈ ਸੇਫਗਾਰਡ ਨਹੀਂ ਅਪਣਾਇਆ ਗਿਆ, ਕਿਉਂਕਿ ਇੱਕ ਪ੍ਰੋਸੀਜਰ ਹੁੰਦਾ ਕਿ ਜਦੋਂ ਕੋਈ ਕਰਦੇ ਹੋ ਤੇ ਨਾਲ ਪਿੱਲਰ ਹੋਣੇ ਚਾਹੀਦੇ, ਸਪੋਰਟ ਹੋਣੀ ਚਾਹੀਦੀ ਹੈ।
ਹੂੰ
ਤਾਂ ਇਹਨਾਂ ਨੇ ਜਿਹੜੇ ਦੱਸਿਆ ਕਿ ਇਹਦੇ ਲੈ ਕੇ ਠੇਕੇਦਾਰ ਜਾਂ ਜਿਨ੍ਹਾਂ ਨੇ ਲਈ ਸੀ ਉਹ ਪੂਰਾ ਪ੍ਰੀਕਾਸ਼ਨ ਲੈ ਕੇ ਕੰਮ ਨਹੀਂ ਕਰ ਰਿਹਾ ਸੀ, ਤਾਂ ਹੀ ਇਹ ਸ਼ਾਇਦ ਹਾਦਸਾ ਹੋਇਆ। ਲੇਕਿਨ ਉਹੀ ਗੱਲ ਹੈ ਕਿ ਹੁਣ ਪ੍ਰਸ਼ਾਸਨ ਵੀ ਸਖਤੀ ਨਾਲ ਕਿਤੇ ਨਾ ਕਿਤੇ ਦਿਖਾਏਗਾ ਔਰ ਇਹੋ ਜਿਹੀ ਕਈ ਬਿਲਡਿੰਗਾਂ ਦਾ ਵੀ ਹੁਣ ਨੋਟਿਸ ਜਾਏਗਾ ਜਿਹੜੀ ਹਾਲਤ ਠੀਕ ਨਹੀਂ ਹੈ, ਜਿਹੜੇ ਜਰਜਰ ਨੇ। ਜੀ, ਓਵਰ ਟੂ ਪਰਮਿੰਦਰ।
ਆ ਬਿਲਕੁਲ ਹਮੇਸ਼ਾ ਸਵਾਲ ਇਹ ਵੀ ਖੜਾ ਹੁੰਦਾ, ਜਿਵੇਂ ਉੱਥੇ ਲੋਕਾਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਅੰਦਰ ਰੈਨੋਵੇਸ਼ਨ ਦਾ ਕੰਮ ਚੱਲ ਰਿਹਾ ਸੀਗਾ ਤੇ ਉਸ ਦੌਰਾਨ ਕੀ ਸਾਵਧਾਨੀ ਕੋਈ ਨਹੀਂ ਵਰਤੀ ਗਈ ਜਾਂ ਕੀ ਉਹ ਵੀ ਇੱਕ ਵਜ੍ਹਾ ਬਣੀ ਇਸ ਇਮਾਰਤ ਦੇ ਡਿੱਗਣ ਦੀ? ਜੇਕਰ ਪੰਜਾਹ ਸਾਲ ਦੇ ਕਰੀਬ ਪੁਰਾਣੀ ਇਮਾਰਤ ਤੇ ਅਨਸੇਫ ਡਿਕਲੇਅਰ ਹੈ ਤਾਂ ਉੱਥੇ ਫਿਰ ਰੈਨੋਵੇਸ਼ਨ ਕਿਸ ਤਰੀਕੇ ਦੀ ਹੋ ਰਹੀ ਸੀ?
ਵੀ ਦੇਖੋ, ਬਿਲਕੁਲ ਉਹੀ ਗੱਲ ਹੈ। ਹੁਣ ਦੇਖੋ, ਤੁਸੀਂ ਦੇਖੋ ਕਿ ਨਾਲ ਵਾਲੀ ਬਿਲਡਿੰਗ ਦਾ ਵੀ ਹਾਲ ਦੇਖੋ ਕਿ ਨਾਲ ਵਾਲੀ ਬਿਲਡਿੰਗ 'ਚ ਤੁਸੀਂ ਜਗ੍ਹਾ ਜਗ੍ਹਾ ਤੇ ਵੱਡੇ ਵੱਡੇ ਹੁਣ ਇਹਦੇ ਵਿੱਚ ਗੱਡੇ ਜੇ ਨਜ਼ਰ ਆ ਰਹੇ ਨੇ, ਕਿਉਂਕਿ ਨਾਲ ਵਾਲੀ ਬਿਲਡਿੰਗ ਵੀ ਕਿੱਥੇ ਇੱਕ ਅਨਸੇਫ ਜ਼ੋਨ ਵਿੱਚ ਆ ਗਈ ਹੈ, ਪਿੱਲਰ 'ਚ ਵੀ ਦਰਾਰਾਂ ਪੈ ਗਈਆਂ ਨੇ।
ਹੂੰ
ਤਾਂ ਇਹ ਵੀ ਹੋਏਗਾ ਕਿ ਇਹ ਜਿਹੜੇ ਆਫਿਸਿਸ ਨੇ ਇਹ ਜਾਂ ਬਿਲਡਿੰਗ ਦੇ ਆਸ-ਪਾਸ ਨੇ, ਇਹ ਹੁਣ ਕਾਫੀ ਦਿਨਾਂ 'ਚ ਦਿਨਾਂ ਤੱਕ ਬੰਦ ਰੱਖਣੇ ਪੈਣੇ ਇਹਤਿਆਤਨ। ਇੱਥੇ ਬੈਰੀਕੇਡਿੰਗ ਤਾਂ ਪੁਲਿਸ ਨੇ ਕਰਤੀ ਗਈ ਹੈ, ਨਾਲੇ ਪੂਰੀ ਰੱਸੀਆਂ ਲਾਤੀ ਗਈਆਂ, ਲੇਕਿਨ ਕਿਤੇ ਨਾ ਕਿਤੇ ਜਿਹੜਾ ਇੱਕ ਮਾਹੌਲ ਹੁੰਦਾ ਕਿ ਪੁਰਾਣੀ ਬਿਲਡਿੰਗ ਆ, ਕਿਉਂਕਿ ਉੱਨੀ ਸੌ ਸੱਤਰ ਦੀ ਇਹ ਬਿਲਡਿੰਗ ਬਣੀ ਹੋਈ ਸੀ। ਮੈਂ ਉਹੀ ਜ਼ਿਕਰ ਕਰ ਰਿਹਾ ਸੀ ਕਿ ਚੰਡੀਗੜ੍ਹ ਸੈਕਟਰ ਸਤਾਰਾਂ ਵਿੱਚ ਹੈ ਜਾਂ ਹੋਰ ਕਈ ਇੱਥੇ ਆਸ-ਪਾਸ ਦੇ ਜਿਹੜੇ ਸੈਕਟਰ ਪੁਰਾਣਾ ਕਿਉਂਕਿ ਸ਼ਹਿਰ ਹੈ, ਤਾਂ ਉੱਨੀ ਸੌ ਸੱਤਰ ਦੀ ਬਿਲਡਿੰਗ ਬਣੀ ਹੋਈ ਸੀ ਔਰ ਕੰਸਟਰਕਸ਼ਨ ਹੈ, ਪੁਰਾਣੀ ਬਿਲਡਿੰਗਾਂ ਨੇ ਕਿੰਨਾ ਭਾਰ ਝੱਲ ਸਕਦੀਆਂ ਨੇ, ਕਿੰਨਾ ਇਹਦੀ ਲਾਈਫ ਹੈ। ਔਰ ਜੇ ਪਲੱਸ ਪੁਰਾਣੀ ਬਿਲਡਿੰਗ ਨੂੰ ਕੋਈ ਲੈ ਕੇ ਰੀਕਨਸਟਰਕਸ਼ਨ ਕਰਦਾ ਹੈ ਤਾਂ ਉਹਦਾ ਇੱਕ ਪ੍ਰੋਸੀਜਰ ਹੁੰਦਾ ਹੈ, ਉਹਦਾ ਇੱਕ ਪ੍ਰੋਪਰ ਇੱਕ ਫੋਲੋ ਕਰਨਾ ਪੈਂਦਾ ਕਿ ਕਿਵੇਂ ਉਹਨੂੰ ਦੁਬਾਰਾ ਰੀਕਨਸਟਰਕਟ ਕੀਤਾ ਜਾਵੇ। ਤਾਂ ਜਿੱਦਾਂ ਇਹ ਦੱਸ ਰਹੇ ਸੀਗੇ ਕਿ ਥੱਲੋਂ ਪਿੱਲਰ ਦੀ ਕੋਈ ਸਪੋਰਟ ਨਹੀਂ ਸੀ ਔਰ ਕੋਈ ਪਲਾਨ ਨਹੀਂ ਸੀ, ਕਿਉਂਕਿ ਇੱਕ ਨਕਸ਼ਾ ਬਣਦਾ ਹੈ ਕਿ ਹਾਂ ਆਪਾਂ ਇਦਾਂ ਖੁਦਾਈ ਕਰਨੀ ਹੈ ਤਾਂ ਕਿ ਬਿਲਡਿੰਗ ਨਾ ਗਿਰੇ, ਕਿਉਂਕਿ ਸੱਤਰ ਦੀ ਬਿਲਡਿੰਗ ਬਣੀ ਹੋਈ ਦੋ ਹਜ਼ਾਰ ਪੱਚੀ ਆ ਗਿਆ ਹੈ।
ਹੂੰ
ਕਿਤੇ ਨਾ ਕਿਤੇ ਜਿਹੜਾ ਕੋਈ ਬਿਲਡਿੰਗ ਦੁਬਾਰਾ ਰੀਕਨਸਟਰਕਟ ਕਰਦਾ ਹੈ, ਢਾਂਚਾ ਢਾਹ ਕੇ ਬਣਾਉਂਦਾ ਹੈ, ਤਾਂ ਕੋਈ ਪਲਾਨ ਹੁੰਦਾ ਹੈ, ਠੇਕੇਦਾਰ ਨੂੰ ਪਤਾ ਨਾ ਹੁੰਦਾ ਕਿ ਇਹ ਪੁਰਾਣੀ ਬਿਲਡਿੰਗ ਹੈ। ਤਾਂ ਮੈਨੂੰ ਲੱਗਦਾ ਇੱਥੇ ਕਾਫੀ ਕਮੀਆਂ ਤੇ ਕਾਫੀ ਲੂਪ ਹੋਲਸ ਰਹੇ ਨੇ, ਤਾਂ ਹੀ ਕਰਕੇ ਅੱਜ ਇਹ ਹਾਦਸਾ ਹੋਇਆ। ਲੇਕਿਨ ਬਸ ਬਾਰ-ਬਾਰ ਉਹੀ ਗੱਲ ਹੈ ਕਿ ਜਾਨ ਮਾਲ ਦਾ ਨੁਕਸਾਨ ਨਹੀਂ ਹੋਇਆ, ਲੇਕਿਨ ਹੋ ਸਕਦਾ ਸੀ ਕਿਉਂਕਿ ਬਹੁਤ ਵੱਡਾ ਹਿੱਸਾ ਹੈ। ਤੁਸੀਂ ਦੇਖੋ ਕਿ ਰਾਈਟ ਤੋਂ ਲੈਫਟ ਤੱਕ ਘੱਟ ਤੋਂ ਘੱਟ ਵੀਹ ਬਾਈ ਮੀਟਰ ਤੋਂ ਪੱਚੀ ਤੋਂ ਮੀਟਰ ਦੇ ਇੱਕ ਏਰੀਆ ਵਿੱਚ ਇਹ ਬਿਲਡਿੰਗ ਫੈਲੀ ਹੋਈ ਹੈ।
ਹੂੰ।
ਜੀ।